ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵੱਡਾ ਝਟਕਾ ਜਿਹੜਾ ਦਿੱਤਾ ਜਾ ਸਕਦਾ ਹੈ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨ ਡੋਨਲਡ ਟਰੰਪ ਦੇ ਵੱਲੋਂ 24 ਘੰਟੇ ਦੇ ਵਿੱਚ ਵੱਡਾ ਐਲਾਨ ਕਰਨ ਦੀ ਗੱਲ ਜਿਹੜੀ ਕੀਤੀ ਗਈ ਸੀ, ਕਿਉਂਕਿ ਭਾਰਤ ਦੇ ਉੱਤੇ 30 ਜੁਲਾਈ ਨੂੰ 25% ਟੈਰਿਫ ਲਾਉਣ ਦੀ ਗੱਲ ਟਰੰਪ ਨੇ ਕੀਤੀ ਸੀ, ਲੇਕਿਨ ਹੁਣ ਇਸ ਤੋਂ ਵੀ ਵੱਧ ਟੈਰਿਫ ਲਾਉਣ ਦਾ ਐਲਾਨ ਜਿਹੜਾ ਕੀਤਾ ਜਾ ਸਕਦਾ ਹੈ, ਕਿਉਂਕਿ 24 ਘੰਟੇ ਦਾ ਸਮਾਂ ਡੋਨਲਡ ਟਰੰਪ ਦੇ ਵੱਲੋਂ ਦਿੱਤਾ ਗਿਆ ਸੀ। ਸੋ ਇਹ ਸਾਰਾ ਮਸਲਾ ਕਿਸ ਨੂੰ ਲੈ ਕੇ ਹੈ? ਰੂਸੀ ਤੇਲ ਨੂੰ ਲੈ ਕੇ। ਜੀ ਹਾਂ, ਦੱਸ ਦਈਏ ਕਿ ਡੋਨਲਡ ਟਰੰਪ ਨੇ ਪਹਿਲਾਂ ਹੀ ਇਹ ਸਿੱਧੇ ਤੌਰ ਤੇ ਧਮਕੀ ਦਿੱਤੀ ਸੀ ਵੱਡੇ ਦੇਸ਼ਾਂ ਨੂੰ ਕਿ ਜਿਨ੍ਹਾਂ ਦੇ ਵੱਲੋਂ ਰੂਸ ਤੋਂ ਤੇਲ ਲਿਆ ਜਾਂਦਾ ਹੈ ਜਾਂ ਵਪਾਰ ਕੀਤਾ ਜਾਂਦਾ ਹੈ, ਉਹਨਾਂ ਨੂੰ ਟੈਰਿਫ ਲਾਉਣ ਦੀ ਧਮਕੀ ਦਿੱਤੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਭਾਰਤ ਨੂੰ ਵੀ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਸੀ। ਲੇਕਿਨ ਇਸੇ ਤੋਂ ਬਾਅਦ ਹਾਲਾਂਕਿ ਹੁਣ ਭਾਰਤ ਦੇ ਵੱਲੋਂ ਵੀ ਜਵਾਬ ਦਿੱਤਾ ਗਿਆ ਕਿ ਜਿਹੜਾ ਖੁਦ ਰੂਸ ਤੋਂ ਵੱਡੀ ਵਪਾਰ ਉਹਨਾਂ ਦੇ ਨਾਲ ਕਰਦਾ ਹੈ, ਅੱਜ ਉਹ ਸਾਡੇ ਉੱਤੇ ਸਵਾਲ ਖੜੇ ਕਰ ਰਹੇ ਨੇ ਵਪਾਰ ਨੂੰ ਲੈ ਕੇ।
And countless other nations charge us
ਤੇ ਨਾਲ ਹੀ ਭਾਰਤ ਨੇ ਕਿਹਾ ਸੀ ਕਿ ਸਾਡੀਆਂ ਕੰਪਨੀਆਂ ਕਿਸੇ ਵੀ ਦਬਾਅ ਦੇ ਹੇਠ ਆ ਕੇ ਕੰਮ ਨਹੀਂ ਕਰਦੀਆਂ। ਸੋ ਡੋਨਲਡ ਟਰੰਪ ਜਿਸ ਦੇ ਵੱਲੋਂ ਇਹ ਵੱਡਾ ਐਲਾਨ ਜਿਹੜਾ ਪਹਿਲਾਂ 30 ਜੁਲਾਈ ਨੂੰ ਕੀਤਾ ਗਿਆ ਸੀ ਕਿ ਭਾਰਤ ਦੇ ਉੱਤੇ 25% ਟੈਰਿਫ ਜਿਹੜਾ ਲਾਇਆ ਜਾਏਗਾ, ਲੇਕਿਨ ਇਸੇ ਦੇ ਦੌਰਾਨ ਭਾਰਤ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਡੋਨਲਡ ਟਰੰਪ ਨੇ ਕਿ ਭਾਰਤ ਰੂਸ ਦੇ ਨਾਲ ਵਪਾਰ ਕਰਕੇ ਯੂਕਰੇਨ ਦੇ ਖਿਲਾਫ ਰੂਸੀ ਵਾਰ ਜਿਹੜੀ ਮਸ਼ੀਨ ਆ ਉਸ ਦੇ ਵਿੱਚ ਇੰਧਨ ਦੇਣ ਦਾ ਕੰਮ ਜਿਹੜਾ ਕਰ ਰਿਹਾ।